ਜਿਮਨੀ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਖਵਿੰਦਰ ਕੌਰ ਨੂੰ ਜਿਹੜੀਆਂ ਨੇ 5842 ਵੋਟਾਂ ਜਿਹੜੀਆਂ ਪਈਆਂ ਨੇ, ਜੋ ਕਿ 1480 ਵੋਟਾਂ ਨਾਲ ਅੱਗੇ ਜਾ ਰਹੇ ਨੇ, ਜਦਕਿ ਹਰਮੀਤ ਸਿੰਘ ਸੰਧੂ ਨੂੰ ਜਿਹੜੀਆਂ 4363 ਜਿਹੜੀਆਂ ਵੋਟਾਂ ਪਈਆਂ ਨੇ ਔਰ 1480 ਵੋਟਾਂ ਨਾਲ ਪਿੱਛੇ ਜਾ ਰਹੇ। ਜੇ ਗੱਲ ਕਰੀਏ ਮਨਦੀਪ ਸਿੰਘ ਖਾਲਸਾ, ਤਾਂ ਉਹ ਦੱਸਦੀਏ ਕਿ 2954 ਵੋਟਾਂ ਨਾਲ ਜਿਹੜੇ ਨੇ ਉਹ ਪਿੱਛੇ ਜਾ ਰਹੇ ਨੇ, ਜਦਕਿ ਨੀਟੂ ਸ਼ਟਰਾਂ ਵਾਲਾ, ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹ 36 ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਦੂਸਰੇ ਰਾਊਂਡ ਤੇ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤੇ ਬੀਜੇਪੀ ਦੀ, ਤਾਂ ਉਹ ਹਰਜੀਤ ਸਿੰਘ ਸੰਧੂ ਜਿਹੜੇ ਨੇ ਉਹਨਾਂ ਨੂੰ ਜਿਹੜਾ 435 ਵੋਟਾਂ ਪਈਆਂ ਨੇ, ਜਦਕਿ ਉਹ 5400 ਦੇ ਲਗਭਗ ਜਿਹੜੀ ਵੋਟਾਂ ਤੋਂ ਜਿਹੜਾ ਉਹ ਪਿੱਛੇ ਚੱਲ ਰਹੇ ਨੇ। ਤਾਂ ਇੱਕ ਕਿਸਮ ਦਾ ਇੱਕ ਵੱਡੀ ਜਿਹੜੀ ਲੀਡ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਆ ਉਹ ਪਹਿਲੇ ਦੋ ਰਾਊਂਡਾਂ ਦੇ ਵਿੱਚ ਬਣਾ ਲਿੱਤੀ ਗਈ ਹੈ। ਤਾਂ ਜਿੱਦਾਂ ਜਿੱਦਾਂ ਇਹ ਰਾਊਂਡ ਚੱਲਦੇ ਰਹਿਣਗੇ ਤਾਂ ਉਦਾਂ ਉਦਾਂ ਜਿਹੜੀ ਆ ਸਥਿਤੀ ਜਿਹੜੀ ਆ ਉਹ ਕਲੀਅਰ ਹੁੰਦੀ ਦਿਖਾਈ ਦੇ ਰਹੀ ਹੈ।